ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਨਮ ਸਾਰੇ ਵੀਰਾਂ ਸੈੱਟ ਨੇ? ਤੇ ਕਰਦੇ ਆਪਾਂ ਵਲੌਗ ਦੀ ਸਟਾਰਟਿੰਗ। ਸਾਰਿਆਂ ਨਾਲੋਂ ਪਹਿਲਾਂ ਯਾਰ ਧੁੰਦ ਨਾ ਵੇਖੋ, ਐ ਕਿੱਡਾ ਤਗੜਾ ਮੌਸਮ ਲੱਗ ਰਿਹਾ ਯਾਰ ਨਾ। ਧੁੰਦ ਅੱਜ ਮਿੱਤਰੋ ਜਮਾਂ ਹੀ ਹੈ ਨੀਗੀ, ਟਾਈਮ ਸਾਢੇ ਕੁ ਅੱਠ ਹੀ ਹੋਏ ਆ ਹਜੇ। ਐ ਚਿੜੀਆਂ ਨਜ਼ਾਰੇ ਲੈ ਰਹੀਆਂ ਜਾਲ ਤੇ ਬਹਿ ਕੇ। ਅੱਜ ਤਾਂ ਐਂ ਲੱਗ ਰਿਹਾ ਯਾਰ ਜਿਵੇਂ ਗਰਮੀ ਵਾਲਾ ਦਿਨ ਹੀ ਹੁੰਦਾ, ਗਰਮੀ ਵਾਲਾ ਪਹਿਲਾ ਦਿਨ ਹੁੰਦਾ ਜਿਵੇਂ। ਧੁੰਦ ਦਾ ਨੇੜੇ ਦੇਖਣ ਨੂੰ ਵੀ ਹੈ ਨੀਗੀ। ਸੂਰਜ ਵੇਖੋ ਖੜਾ, ਐ ਨਜ਼ਾਰਾ ਆਈ ਜਾਂਦਾ ਯਾਰ ਅੱਜ ਤਾਂ। ਤੇ ਬੱਚੇ ਬੱਚੇ ਬਹਾ ਦਿੰਦੇ ਸਾਰੇ ਜਾਲਾਂ 'ਚ ਪਾ ਦਿੰਦੇ ਆ। ਆ ਜਾਲ ਸਾਰੇ ਭਰ ਦਿੰਦੇ ਆ ਆਪਾਂ, ਤੇ ਆ ਵੀ ਭਰ ਦੇਣਾ ਦੋ, ਤੀਜਾ ਉਹ ਭਰ ਦੇਣਾ, ਚੌਥੀਆਂ ਛਤਰੀਆਂ। ਤੇ ਸਾਰੇ ਆ ਕਬੂਤਰ ਬਾਹਰ ਬੂਰ ਕੱਢ ਸਾਰਿਆਂ ਨੂੰ ਧੁੱਪ ਲਾਉਣੇ ਆ। ਵੇਖੋ ਗਰਮੀਆਂ 'ਚ ਵਾਹਵਾ ਯਾਰ ਗਰਮੀ, ਮਤਲਬ ਕਹਿ ਸਕਦੇ ਧੁੰਦ ਹੈ ਨਹੀਂ ਕਿ ਧੁੱਪ ਵਾਹਵਾ। ਤੇ ਬੱਚੇ ਬੁੱਚੇ ਆਪਾਂ ਸਾਰੇ ਪਾਉਣੇ ਆ, ਤੇ ਯਾਰ ਵੱਡਿਆਂ ਕਬੂਤਰੀਆਂ ਬਾਹਰ ਕੱਢਣੀਆਂ। ਵੇਖੋ ਜਾਂ ਬੱਚੇ ਕੱਢ ਦਾਂਗੇ, ਬੱਚਿਆਂ ਪਰ ਧੁੱਪ ਲਵਾਈ ਸੀ ਇੱਕ ਦਿਨ। ਤੇ ਵੱਡਿਆਂ ਕਬੂਤਰੀਆਂ ਆਪਾਂ ਬਾਹਰ ਕੱਢਦੇ ਆ, ਤੇ ਬੱਚੇ ਜਿਹੜੇ ਇੱਕ ਦੋ ਹੈਗੇ ਛੱਡਣ ਵਾਲੇ ਉਹ ਛੱਡ ਦਾਂਗੇ। ਕਰੋ ਚੈੱਕ ਮਿੱਤਰੋ, ਅੱਜ ਯਾਰ ਇਰਾਦਾ ਹੈਗਾ ਖੁਰਾਕ ਵੀ ਲੈ ਕੇ ਕਬੂਤਰਾਂ ਦੀ। ਚਲੋ ਕੋਈ ਨੀ, ਬਾਅਦ ਚ ਵੇਖਦੇ ਜੇ ਟਾਈਮ ਲੱਗਾ ਜ਼ਰੂਰ ਜਾਵਾਂਗੇ। ਤੇ ਪਹਿਲਾਂ ਆਪਾਂ ਯਾਰ ਆਹ ਜਾਲ ਜੇ ਭਰ ਦਿੰਨੇ ਆ, ਕਬੂਤਰ ਸਾਰੇ ਬਾਹਰ ਕੱਢ ਦਿੰਨੇ ਆ। ਉਹ ਗੋਠੀ ਸਹੀ ਕਰ ਦਗੇ, ਨੇੜੇ ਲੈ ਜਾਂਦੇ ਆਪਾਂ ਖਿੱਚ ਕੇ। ਮਿੱਤਰੋ ਇੱਕ ਗੱਲ ਹੋਰ ਨੋਟ ਕਰੋ ਜੀ, ਜੇ ਤਾਂ ਐਂ ਧੁੱਪਾਂ ਨਿਕਲੀ ਆਈਆਂ ਤੇ ਫੇਰ ਤਾਂ ਆਪਾਂ ਹੁਣ ਰੋਜ਼ ਦੀ ਰੋਜ਼ ਵਲੌਗ ਬਣਾਇਆ ਕਰਾਂਗੇ, ਤੇ ਨਹੀਂ ਆਪਣਾ ਬਈ ਇੱਕ ਦਿਨ ਛੱਡ ਕੇ ਆਇਆ ਕਰੂਗਾ ਵਲੌਗ। ਮਤਲਬ ਅੱਜ ਆ ਗਿਆ ਵਲੌਗ, ਕੱਲ੍ਹ ਨੂੰ ਨਹੀਂ ਆਉਂਦਾ, ਪਰਸੋਂ ਫੇਰ ਆਊਗਾ, ਪਰ ਆਊਗਾ ਜ਼ਰੂਰ ਇੱਕ ਦਿਨ ਛੱਡ ਕੇ, ਭਾਵੇਂ ਧੁੰਦ ਪਵੇ ਤੇ ਭਾਵੇਂ ਨਾ ਪਵੇ। ਜੇ ਧੁੱਪ ਨਿਕਲੇ ਫੇਰ ਤਾਂ ਬਾਹਲੀ ਵਧੀਆ ਗੱਲ ਆ ਹਨਾ, ਫੇਰ ਤਾਂ ਆਪਣਾ ਰੋਜ਼ ਹੀ ਵਲੌਗ ਆਇਆ ਕਰੂਗਾ। ਤੇ ਇਹ 'ਚ ਆਪਾਂ ਪਰਲੇ ਕਬੂਤਰ ਹੀ ਪਾਉਣੇ ਸੀਗੇ, ਸੈਟਲਮੈਂਟ ਕਿਵੇਂ ਕਰੀਏ? ਪਰਲੇ ਕਬੂਤਰ ਜਾਂ ਨਿੱਕੇ ਜਾਲ 'ਚ ਪਾ ਦਾਂਗੇ, ਬੱਚੇ ਜਿਹੜੇ ਆ ਉਹ ਤਾਂ ਲੱਗਾ ਜਾਲ ਉਹ 'ਚ ਪਾ ਦਾਂਗੇ, ਤੇ ਇਹ 'ਚ ਕਬੂਤਰ ਨੂੰ ਪਾ ਦਿੰਦੇ ਹਨਾ। ਐਂ ਆ ਜਾਊਗਾ ਸੂਤ ਕੰਮ।
ਚਲੋ ਕਬੂਤਰਾਂ ਪਾ ਦਿੰਨੇ ਆ ਇਹ ਚ ਮਿੱਤਰੋ। ਕਬੂਤਰਾਂ ਪਾ ਕੇ ਫਿਰ ਸੈਟਲਮੈਂਟ ਕਰਦੇ ਕੇਰਾਂ ਆ ਸਾਰੇ ਬੱਚੇ ਬੁੱਚੇ ਮੈਨੂੰ ਬਾਹਰ ਕੱਢ ਲੈਂਦੇ ਤੇ ਫਿਰ ਆਪਾਂ ਕੰਟੀਨਿਊ ਕਰਦੇ ਆਂਗਾ। ਬੱਚੇ ਬੁੱਚੇ ਬਹਾ ਲਈਏ ਤੇ ਕਬੂਤਰੀਆਂ ਜਾਲ ਚ ਪਾ ਲਈਏ, ਕਬੂਤਰ ਜਾਲ ਚ ਪਾਈਏ, ਫਿਰ ਆਪਾਂ ਗਾਂਹ ਕੰਟੀਨਿਊ ਕਰਦੇ ਆਂ। ਕੌਣ ਆ ਗਿਆ? ਕਹਿੰਦੇ ਬਾਈ ਕਹਿੰਦਾ ਯਾਰ ਆਪਾਂ ਕਬੂਤਰ ਕਬੂਤਰ ਬਾਹਰ ਕੱਢਦੇ ਆ, ਤੇ ਆਪਣੇ ਕੋਲ ਆ ਗਿਆ ਸੀਗਾ ਤੇ ਬਾਈ ਨੇ ਕਬੂਤਰ ਸਾਰੇ ਬਾਹਰ ਕਢਾ ਦੇ ਆ। ਤੇ ਉਹ ਵੀ ਜਾਲ ਭਰਨਾ ਤੇ ਇੱਕ ਉਹ ਨਿੱਕਾ ਰਿਹਾ, ਉਹ ਵੀ ਜਾਲ ਭਰਨਾ ਆਪਾਂ, ਤੇ ਛਤਰੀਆਂ ਦੇ ਬੱਚੇ ਬਾਵਾਂਗੇ। ਤੇ ਖੁੱਡਾ ਹੋ ਗਿਆ ਆਪਣਾ ਜਮਾਂ ਖਾਲੀ। ਇਹ ਆਪਣਾ ਖੁੱਡਾ ਜਮਾਂ ਖਾਲੀ। ਹੁਣ ਆਪਾਂ ਕਿਹੜਾ ਖੁੱਡਾ ਖਾਲੀ ਕਰੀਏ? ਹੁਣ ਬੱਚਿਆਂ ਵਾਲਾ ਕਰ ਗਿਆ ਨਾ।
ਦੋ ਨੰਬਰ ਵਾਲਾ ਕਰੀਏ।
ਹਾਂ, ਆ ਦੋ ਨੰਬਰ ਵਾਲਾ ਇਹ ਆਪਾਂ ਕਿਹਨਾਂ ਪਾਸੇ ਕਰ ਦਈਏ, ਰੋਡ ਕੇ ਪਰੇ ਕਰਦੇ ਆ, ਉੱਥੇ ਕਰਦੇ ਆ ਆਪਣੇ ਥਾਂ ਦੀ ਇਹਨੂੰ। ਤੇ ਬਾਈ ਕਹਿੰਦਾ ਅੱਜ ਗਰਮੀ ਬਹੁਤ ਆ ਨਾ, ਬਹੁਤ ਆ ਨਾ।
ਜੇਠ ਹਾੜ ਦੀ ਧੁੱਪ ਵਾਂਗੂ ਬਈ ਦਿਨ ਲੱਗਾ ਅੱਜ।
ਹਾਂ,
ਅੱਜ ਅਸੀਂ ਸਾਰੇ ਬੱਚੇ ਵੱਡੇ ਕਬੂਤਰਾਂ ਨੂੰ ਧੁੱਪ ਧੁੱਪ ਲਵਾਵਾਂਗੇ। ਹਾੜ ਜੇਠ ਦੀਆਂ ਧੁੱਪਾਂ ਵਿੱਚ ਸੋਹਣੀਆਂ ਨੀ, ਸੌਖੇ ਨੀ ਸਰੀਰ ਬਾਲਣੇ। ਲਓ ਬਈ ਆਪਾਂ ਪਿੰਜਰਾ ਰੱਖਤਾ ਧੁੱਪੇ, ਅੱਗੇ ਬਾਲਟੀ ਪਈ ਸੀ, ਪਤਾ ਨੀ ਲੱਗਾ। ਸਾਈਡ ਤੇ ਆਪਾਂ ਬਾਲਟੀ ਕਰਤੀ ਆ
ਤੇ ਉਹ ਅਸੀਂ ਕਰਦੇ ਆ ਉਹ ਥਾਂ ਦੀ।
ਉੱਥੇ। ਹਰਮਨ ਯਾਰ ਇੱਥੇ ਕਰਕੇ ਧੁੱਪ ਜੀ ਤੇ ਉਹ ਠੰਡਾ ਹੀ ਨੀ।
ਨਹੀਂ ਨਹੀਂ, ਉਹ ਅਸੀਂ ਕਰਦੇ ਆ, ਉਹ ਧੁੱਪ ਆਊਗੀ। ਨਹੀਂ ਨਹੀਂ, ਕੁਛ ਨਹੀਂ ਹੁੰਦਾ। ਇੱਧਰਲੇ ਪਾਸੇ ਰੱਖ, ਬਾਰ ਬਾਰ ਇੱਧਰ ਰੱਖ। ਆਹ ਵਾਲਾ ਬਾਰ ਉਰਲੇ ਪਾਸੇ ਹੀ ਆਵੇ ਆਪਾਂ ਨੂੰ।
ਹਲੇ ਬਈ ਨਵੇਂ ਕਬੂਤਰ ਕੱਢੇ, ਪਤਾ ਨਹੀਂਗਾ ਪਿੰਜਰੇ ਕਿੱਧਰ ਕਰਨੇ ਆ, ਤੇ ਹੁਣ ਕਰਿਆ ਕਰਾਂਗੇ ਆਪਾਂ।
ਚੱਲ ਇੱਥੇ ਲਾ ਦੇ ਬਸ।
ਦਿਨ ਲੱਗਣ ਲੱਗ ਗਏ ਹਾੜ ਜੇਠ ਦੀਆਂ ਧੁੱਪਾਂ ਦੇ, ਛੱਡਿਆ ਕਰਾਂਗੇ ਬਾਜ਼ੀਆਂ ਬੂਜੀਆਂ। ਹੁਣ ਦਿਨ ਆ ਗਏ ਆਪਣੇ, ਦੌਰ ਚੱਲੂਗਾ ਹੁਣ। ਵੀਰ ਭਰਾ ਸਾਡੇ ਸਾਰੇ ਕਬੂਤਰਾਂ ਵਾਲੀ ਵੀਡੀਓ ਵੇਖਿਆ ਕਰੋ, ਗਾਂ ਦੀਆਂ ਸ਼ੇਅਰ ਕਰਿਆ ਕਰੋ, ਚੰਗੀਆਂ ਲੱਗਦੀਆਂ ਤਾਂ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਸਾਰੇ ਵੀਰ ਭਰਾ ਸਾਡੇ।
ਹੁਣ ਆਹ ਬਾਲ ਗਿਆ ਨਾ। ਤੇ ਗਰਮੀ ਦਾ ਵੀਡੀਓ, ਗਰਮੀ ਦਾ ਪੂਰਾ ਘੈਂਟ ਵੀਡੀਓ ਬਣਾਇਆ ਕਰਾਂਗੇ ਨਾ।
ਗਰਮੀ ਤਾਂ ਅੱਗ ਪਾਉਣੀ ਆ
ਹਾਂ, ਗਰਮੀ 'ਚ ਆਪਣੇ ਕੋਲੇ ਤਿੰਨ ਬੰਦੇ ਹੋਇਆ ਕਰਨ, ਇੱਕ ਇਹ ਤੇ ਦੋ ਜਿਹੜੇ ਪਹਿਲਾਂ ਵੀਡੀਓ ਚ ਆਉਂਦੇ ਹੁੰਦੇ ਆ, ਇਹ ਤਿੰਨੇ ਬੰਦੇ ਇੱਥੇ ਹੋਇਆ ਕਰਨਗੇ।
ਜਿਹਨੂੰ ਲਾਟ, ਜਿਹਨੂੰ ਬਈ ਲਾਟ ਆਣੀ ਨਾ ਲਾਟ
ਬੱਚੇ ਆਪਾਂ ਯਾਰ ਕਿਹੜੇ ਕੱਢ ਗਏ ਜੀ? ਆ ਸਾਰੇ ਤਾਂ ਆਉਣੇ ਨਹੀਂ, ਸਾਰੇ ਨਹੀਂ ਆਉਣੇ।
ਆ
ਆਪਾਂ ਕਬੂਤਰ ਵੀ ਕੱਢਣੇ ਵਿੱਚੋਂ ਕੁਛ ਪਰਲੇ।
ਬੱਚੇ ਕੱਢ ਗਏ,
ਹਾਂ, ਜਿਹੜੇ ਪਿੱਛੋਂ ਜੇ ਗਿੱਜੇ ਆ ਉਹਦਾ ਲੋੜ ਹੀ ਨਹੀਂ ਯਾਰ ਆਪਾਂ ਨੂੰ।
ਹੁਣ ਨਵੇਂ ਕੱਢ ਗਏ।
ਨਹੀਂ, ਜਿਹੜੇ ਪਿੱਛੇ ਉਹਦਾ ਨਵੇਂ ਆਪਾਂ ਸ਼ਰੀਰ ਦੇ ਪਾਵਾਂਗੇ। ਜਿਹੜੇ ਪਿੱਛੋਂ ਇਹ ਗਿੱਜੇ ਆ ਉਹ ਤਾਂ ਪਹਿਲਾਂ ਲੋੜ ਹੀ ਨਹੀਂ। ਜਿਹੜਾ ਆਪਣੇ ਪਹਿਲਾਂ ਦੇ ਸਾਰਿਆਂ ਨਾਲੋਂ ਪਹਿਲਾਂ ਪੂਰਾ ਉਹ ਕੱਢ ਲਗੇ ਹਨਾ, ਉਹਨਾਂ ਧੁੱਪ ਧੱਪ।
ਹੂੰ ਹਾਂ, ਉਹ ਬਾਈਆਂ ਨੂੰ ਆਪਾਂ ਅੱਜ ਧੁੱਪ ਧੁੱਪ ਲਵਾ ਦਿੰਨੇ, ਵਿਖਾ ਦਿੰਨੇ ਆ।
ਹਾਂ, ਉਹ ਵਾਲੇ ਕਬੂਤਰ ਇੱਥੇ ਬੈਠੇ ਹੋਣੇ ਆ।
ਵੇਖੋ ਬਈ ਕਿਵੇਂ ਧੁੱਪ ਦੇ ਮਾਰੇ ਕਿਵੇਂ ਕਰੀ ਜਾਂਦੇ ਕਬੂਤਰ ਉੱਡ ਜੂ।
ਇੱਕ ਤਾਂ ਉਹ ਕਾਲਾ ਚੀਨਾ ਬਿਠਾਓ ਮਗਰਲੇ ਪਾਸੇ, ਇੱਕ ਆ ਰੱਤਾ ਵਿੱਚੋਂ ਯਾਰ ਹੈਗੇ ਆ ਕੁਝ ਕ। ਆ ਗਿਆ ਰੱਤਾ।
ਇਹਦਾ ਉੱਡ ਜੂ ਉੱਡ ਜੂ ਕਰਦੇ ਆ, ਆਉਂਦੇ ਹੀ ਨਹੀਂ ਹੱਥ।
ਤੇ ਕਿਹੜਾ ਆਪਾਂ ਸਾਰੇ ਕਬੂਤਰ ਬਾਹਰ ਕੱਢ ਲਗੇ, ਬਾਈਕਾਂ ਨੂੰ ਫੇਰ ਵਿਖਾ ਦਾਂਗੇ ਹਨਾ।
ਹਾਂ ਲਓ ਬਈ ਆਪਾਂ ਪਹਿਲਾਂ ਕਬੂਤਰ ਬਾਹਰ ਕੱਢ ਲਈਏ, ਫਿਰ ਤੁਹਾਨੂੰ ਅਗਲੀ ਵੀਡੀਓ ਬਲੌਗ 'ਚ ਵਿਖਾਉਂਦੇ ਆ ਬਣਾ ਕੇ।
ਕਿਹੜਾ ਬਾਹਰ ਕੱਢ ਲਗੇ ਆ। ਮੇਰੇ ਤੋਂ ਜਿਹੜੀ ਕਬੂਤਰ ਪੈਰ ਖੜੇ ਸੀਗੇ ਤੇ ਅੱਗੇ ਨਾਲ ਸੈੱਟ ਹੋ ਗਈ ਆ, ਤੇ ਹਜੇ ਪੂਰੀ ਨਹੀਂ ਸੈੱਟ ਹੋਈਗੀ, ਤੇ ਅੱਗੇ ਨਾਲ ਥੋੜੀ ਮੋਟੀ ਤੁਰਨ ਲੱਗ ਪਈ ਆ। ਤੇ ਆਪਾਂ ਰੋਜ਼ਾਨਾ ਯਾਰ ਦਵਾਈ ਬੂਟੀ ਦੇ ਦਿੰਨੇ ਆ ਇਹਨੂੰ।
ਇਹ ਰਾਤ ਨੂੰ ਥੱਲੇ ਹੀ ਹੁੰਦੀ ਹੈ, ਮੇਰੇ ਕੋਲ ਹੀ ਹੁੰਦੀ ਆ, ਤੇ ਖੁੱਡੇ ਨਹੀਂ ਛੱਡ ਦਿੰਦੇ ਆਪਾਂ ਇਹਨੂੰ। ਥੋੜਾ ਨਾਲ ਪਾਣੀ ਦੇ ਦਿੰਦੇ ਇਹਨੂੰ, ਉਹਨੂੰ ਇਹ ਰਹਿ ਛੱਡ ਦਿੰਦੇ ਆ, ਕਿਉਂਕਿ ਉਧਰ ਕਬੂਤਰ ਮਾਰਨਗੇ ਇਹਨੂੰ। ਆ ਮਿੱਤਰੋ, ਉਹਦਾ ਖੜਨ ਲੱਗ ਪਈ ਇਹ ਪੈਰਾਂ ਤੇ। ਅੱਗੇ ਤਾਂ ਪੈਰਾਂ ਤੇ ਜਮੀ ਨਹੀਂ ਖੜਦੀ ਸੀ ਇਹ, ਹੁਣ ਦਿਨੋਂ ਦਿਨ ਹੀ ਫਰਕ ਪੈਂਦਾ ਜਾਂਦਾ। ਕੋਈ ਨਹੀਂ, ਸੈੱਟ ਹੋ ਜੂਗੀ।
ਲਓ ਬਈ, ਆਪਾਂ ਸਾਰੇ ਕਬੂਤਰ ਕੱਢਤੇ ਵੱਡੇ ਬਾਹਰ ਧੁੱਪ ਲਵਾਉਣ ਨੂੰ। ਹੁਣ ਆਪਾਂ ਬੱਚੇ ਕੱਢਣ ਲੱਗੇ ਆ।
ਹੁਣ ਆ ਬੱਚੇ ਕੱਢਾਂਗੇ। ਅੱਜ ਦੋ ਇੱਧਰ ਕੱਢਤੇ, ਆਹ ਸਾਰੇ ਕਬੂਤਰ ਆ ਤੇ ਉਹ ਸਾਰੀਆਂ ਕਬੂਤਰੀਆਂ ਤੇ ਉਧਰ ਵੀ ਸਾਰੇ ਕਬੂਤਰ ਆ।
ਅੱਜ ਹੀ ਤਾਂ ਬਈ ਧੁੱਪ ਦਾ।
ਭਰਤੇ ਪਿੰਜਰੇ ਆ, ਸਾਰੇ ਉੱਡਣ ਵਾਲੇ ਆ, ਸਾਰੇ ਪਿੰਜਰੇ ਪਿੰਜਰੇ ਭਰਤੇ ਆਪਾਂ। ਤੇ ਹੁਣ ਵਾਰੀ ਆ ਗਈ ਬੱਚਿਆਂ ਦੀ, ਤੇ ਬੱਚੇ ਬਹਾਉਣੇ ਆ ਆਪਾਂ ਸ਼ਰੀ ਤੇ। ਵੇਖੋ, ਲਓ ਜੀ ਮਿੱਤਰੋ, ਬੱਚਿਆਂ ਨੂੰ ਛੋਲੇ ਦੇ ਕੇ ਬਹਾਤੇ ਆਪਾਂ ਤਾਂ ਸ਼ਰੀ ਤੇ। ਇਹ ਜਾਲ ਜੂ ਭਰਤੇ ਆ, ਉਹ ਉਸਤਾਦ ਜੀ ਬੈਠੇ
ਹੁਣ ਆਪਣਾ ਟਾਈਮ ਬਈ ਟੀ ਟਾਈਮ ਦਾ। ਹੁਣ ਆਪਾਂ ਚਾਹ ਚ ਪੀਵਾਂ, ਬੱਚੇ ਬੁੱਚੇ ਬਾਹਤੇ ਆ, ਹੁਣ ਆਪਾਂ ਵਿਹਲੇ ਆ।
ਤੇ ਬੱਚਿਆਂ ਨੂੰ ਛੋਲੇ ਦੇਤੇ ਆ ਭਾਈ ਛੋਲੇ। ਅੱਜ ਤਾਂ ਪਿੰਜਰੇ ਭਰਤੇ ਆ ਨਾ।
ਹਾਂ, ਅੱਜ ਧੁੱਪ ਧੁੱਪ ਲਵਾਵਾਂਗੇ ਬਈ, ਤਾਂ ਲਾਇਆ ਹੀ ਧੱਕਾ ਧੁੱਪ ਦਾ, ਸਾਰੀ ਦਿਹਾੜੀ ਕੱਢਣੇ ਅੱਜ।
ਹਾਂ,
ਸਾਨੂੰ ਚਾਅ ਚੜਿਆ ਪਿਆ ਧੁੱਪ ਦਾ ਅੱਜ। ਅੱਜ ਨਹੀਂ ਖੁੱਡਿਆਂ ਚ ਵਾੜਨੇ ਸ਼ਾਮ ਤੀਕ।
ਆਪਾਂ ਦੂਰੋਂ ਚੈੱਕ ਕਰਾ ਦਈਏ ਨਾ।
ਹਾਂ,
ਵੇਖੋ ਬਈ, ਚੱਲਦੇ ਆਪਾਂ ਉਧਰ ਘਰੇ ਬਾਈ ਨੂੰ ਲੈ ਕੇ, ਤੇ ਉਧਰ ਆਪਾਂ ਬੱਕਰੀਆਂ ਨੂੰ ਦਾਣਾ ਪਾਣੀ ਪਾ ਕੇ ਆਉਣਾ। ਤੇ ਚੱਲ ਭੱਜ ਖਾਂ,
bye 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 bye
ਇਹ ਨਾ ਮੇਰੇ ਕੋਲ ਆ ਗਿਆ। ਆਜਾ ਦੂਰ ਯਾਰ, ਆਜਾ ਆ ਦੂਰ ਆ ਕੇ ਛੱਡ ਮੇਰੇ ਤੋਂ ਦੂਰ, ਗਾਂਹ ਜਾ, ਗਾਂਹ ਜਾ, ਗਾਂਹ ਜਾ, ਭੱਜ ਜਾ।
bye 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 bye. ਇਹ ਬਈ ਮਾਲਕ ਦੇ ਕੋਲੇ ਹੀ ਆਉਂਦਾ, ਚੇਲੇ ਚਮਚਾਂ ਕੋਲੇ ਨਹੀਂ ਆਉਂਦਾ।
ਇਹ ਨਹੀਂ ਆਉਂਦਾ ਤੇਰੇ ਕੋਲੇ। ਉੱਧਰੋਂ ਆ ਗਿਆ ਆਪਾਂ ਉਧਰਲੇ ਘਰੇ ਤੇ ਬੈਠਾ ਬਾਏ ਬਾਈ ਕੋਲੇ, ਸਿਰ ਤੇ ਭਰਾ ਇਹਨੂੰ ਮਾਰਦਾ, ਚੁੰਝ ਭਰਦਾ ਏ। ਡਾਈ ਇਹਨੂੰ ਮਾੜਾ ਜਿਹਾ, ਡਾਈ ਇਹਨੂੰ ਮਾੜਾ ਜਿਹਾ ਛੱਡੀ, ਮੇਰੇ ਕੋਲ ਆਉਂਦਾ ਕਿ ਨਹੀਂ?
ਹੁਣ ਨਹੀਂ ਆਉਂਦਾ, ਹੁਣ ਉਹਨੂੰ ਬਦਾਮ ਮਿਲ ਗਏ ਨਾ।
ਉਹ ਗਾਣਾ ਸੁਣਾ ਦੇ ਕਬੂਤਰ ਤੇ ਕੋਈ, ਸੁਣਾ ਦੇ ਕਬੂਤਰ ਬਾਜੀ ਤੇ, ਪੂਛ ਨਾ ਪੱਟਦੀ ਇਹਦੀ।
ਕਿਹੜਾ? ਨਹੀਂ ਨਹੀਂ, ਟੂੰਗੇ ਮਾਰਦਾ।
ਉਹ ਕਰੀ
ਗਾਣਾ ਸੁਣਾ ਦਗੇ, ਸੁਣਾ ਦਗੇ।
ਸੁਣਾ ਦੇ।
ਅੱਖਾਂ ਬਿੱਲੀਆਂ ਕਬੂਤਰ ਚੀਨਾ, ਉਹ ਸਾਡੀ ਘੁੱਗੀ ਖੋਹ ਕੇ ਲੈ ਗਿਆ। ਅੱਖਾਂ ਬਿੱਲੀਆਂ ਕਬੂਤਰ ਚੀਨਾ।
ਇਹਦੇ ਲੈਣੀ ਇੱਕੋ ਹੀ ਆ ਜੀ, ਤੇ ਹੋਰ ਨਹੀਂ ਆਉਂਦਾ ਕੋਈ?
ਬਸ ਇੰਨਾ ਹੀ ਆਉਂਦਾ ਬਈ। ਨਾ।
ਬਸ ਆਹੀ ਆਉਂਦਾ। ਸ਼ੌਂਕ ਕਰਾ ਦੇ ਬਾਜ ਦਾ।
ਇੱਕ ਸ਼ੌਂਕ ਕਬੂਤਰਬਾਜੀ ਦਾ,
ਚਿੱਟੀਆਂ ਅੱਖਾਂ ਦਾ ਹੈ ਨਾ।
ਚਿੱਟੀਆਂ ਅੱਖਾਂ ਦਾ, ਕਾਲੀ ਨੋਕ ਦਾ, ਚੰਦਰਾ ਬਲਾਡੇ ਉੱਤੇ ਰੂਪ ਖੌਫ ਦਾ, ਉੱਡ ਉੱਡ ਕਮਲੇ ਨੇ ਘੁੰਡ ਹੀ ਮੋੜਦੇ।
ਕੋਈ ਸਭ ਹੋ ਗਏ ਰੈਡੀ, ਕਹਿੰਦੇ ਸ਼ਹਿਰ ਜਾਣ ਨੂੰ। ਆਪਾਂ ਮੱਕੀ ਲੈ ਕੇ ਆਉਣੀ ਆ ਤੇ ਇੱਕ ਫੀਡ ਲੈ ਕੇ ਆਉਣੀ ਆ, ਤੇ ਆਪਾਂ ਬੱਚੇ ਤਾੜ ਦਿੰਨੇ ਆ।
ਬੱਚੇ ਤਾੜਦੇ ਬਈ, ਇੱਕ ਤਾਂ ਬੈਠੇ ਨਿੱਕੇ ਨਿੱਕੇ ਜਿਹੇ ਤੇ ਆ ਤਾਂ
ਇੱਕ ਆ ਨਿੱਕੇ ਬੱਚੇ ਤਾੜਦੇ ਆ, ਥੱਲੇ ਕਬੂਤਰ ਵੀ ਤਾੜ ਦਿੰਨੇ ਆਪਾਂ, ਤੇ ਇੱਕ ਛਤਰੀ ਤੇ ਬੈਠੇ ਆ, ਇਹ ਵੀ ਤਾੜ ਦਿੰਨੇ ਆ।
ਛਤਰੀ ਤੇ ਬੈਠੇ ਆ ਤਾਂ
ਆਹ ਦੋ ਰਹਿਣ ਦਿੰਨੇ ਆ, ਇਹ ਆਪਾਂ ਆ ਕੇ ਤਾੜ ਦਾਂਗੇ,
ਇਹਨੂੰ ਧੁੱਪ ਲਵਾ ਕੇ ਬਈ ਤਾੜ ਦਿਆਂਗੇ। ਆਈ ਸਾਦਕ ਜਾਣਾ ਸੀਗਾ ਸ਼ਹਿਰ ਤੇ ਕਬੂਤਰਾਂ ਤੇ ਸਮਾਨ ਲੈ ਕੇ ਆਉਣਾ ਸੀਗਾ, ਮੱਕੀ ਤੇ ਛੋਲੇ ਛਾਲੇ।
ਤੇ ਆਹ ਬਾਅਦ ਚ ਤਾੜ ਦਾਂਗੇ ਆਪਾਂ ਆਹ ਦੋ, ਤੇ ਬਾਕੀ ਆਪਾਂ ਤਾੜ ਦਿੰਨੇ ਬੱਚਿਆਂ ਵਾਲੇ ਹਨਾ, ਚੋਗੇ ਵਾਲੇ। ਇਹ ਤਾਂ ਕਬੂਤਰਾਂ ਕੱਲੀਆਂ ਚੋਗੇ ਚਾਗੇ ਵਾਲੀਆਂ ਹੈ ਨਹੀਂ ਆ, ਤੇ ਇਹਨਾਂ ਕਬੂਤਰਾਂ ਨੂੰ ਚੋਗਾ ਦੇਣਾ ਜਿਹੜੇ ਥੱਲੇ ਤਾੜੇ ਪਏ ਆ। ਤੇ ਸਾਰੇ ਤਾੜ ਦਿੰਨੇ ਆਪਾਂ, ਤੇ ਉਹ ਵੀ ਤਾੜ ਦਿੰਨੇ ਆ, ਤੇ ਦਾਣਾ ਪਾਣੀ ਹੁਣੇ ਪਾ ਜਾਂਦੇ ਆਪਾਂ, ਫਿਰ ਆਉਣ ਸਾਰ ਕੱਲੇ ਤਾੜਾਂਗੇ ਹੀ ਹਨਾ।
ਹਾਂਜੀ,
ਤਾੜ ਗਏ।
ਚਲੋ ਫੜੋ ਚੂਚੇ।
ਇਹ ਹੈਗੇ ਆ ਇਧਰਲੇ ਖੁੱਡੇ ਦੇ ਆ, ਇਹ
ਚਾਰ ਨੰਬਰ ਤੇ
ਆਹ ਪਰਲੇ ਖੁੱਡੇ ਦਾ, ਉਹ ਕੰਨੀ ਵਾਲਾ ਨਿੱਕਾ ਨਿੱਕਾ ਇਹਦਾ।
ਧਿਆਨ ਨਾਲ ਤੇ ਲੜਾਈ ਕਿਤੇ ਵੇਖੀ।
ਚੱਲ ਜਾ ਵੜੂਗਾ ਇਹ।
ਆ ਇਹਦਾ
ਇਹ ਜਮਾ ਪਰਲੇ ਖੁੱਡੇ ਦਾ ਛੇ ਨੰਬਰ ਦਾ। ਇਹ ਵੀ ਤਾੜ ਦਿੰਦੇ ਮਿੱਤਰੋ, ਆ ਵੀ ਤਾੜ ਦਿੰਦੇ ਆਪਾਂ, ਫਿਰ ਗਾਂਹ ਕੰਟੀਨਿਊ ਕਰਦੇ ਆਂ।
ਲਓ ਬਈ, ਆਪਾਂ ਐਂ ਹੀ ਤਾੜਨ ਲੱਗੇ ਸੀ, ਬੱਚੇ ਇਹ ਹੈਗੇ ਸੀ ਆਪਣੇ ਕੋਲ ਵਾਹਵਾ, ਐ ਇੱਕ ਇੱਕ ਦੋ ਦੋ ਕਰਕੇ ਤਾੜਨੇ ਨਹੀਂ ਸੀ। ਹੁਣ ਆਪਾਂ ਫਿਰ ਛਤਰੀ ਨਾਲ ਸਾਰੇ ਹੀ ਤਾੜਨ ਲੱਗੇ ਇਕੱਠੇ ਹੀ। ਲਓ ਬਈ, ਸਾਰੇ ਇੱਕ ਵਾਰ ਤੜ ਗਏ ਆ। ਪਰ ਦਸ ਪੰਦਰਾਂ ਬੱਚੇ ਸੀਗੇ ਸਾਡੇ ਤੇ ਦੋ ਦੋ ਤੜਨੇ ਨਹੀਂ ਸੀ।
ਇਹ ਆਪਾਂ ਉੱਥੇ ਲਾ ਦੇਣੇ ਛਤਰੀ,
ਛਤਰੀ ਉੱਥੇ ਲਾ ਦੇ।
ਬਹੁਤ ਤੇ ਨਹੀਂ ਬੈਠਾ ਹਨਾ।
ਉੱਤੇ ਹੈ ਨਹੀਂ ਕੁਛ ਵੀ, ਖਾਲੀ ਆ। ਹੈ ਨਹੀਂ, ਹੈ ਨਹੀਂ, ਹੈ ਨਹੀਂ।
ਆ ਵੀ ਤਾੜ
ਤਾੜ ਦੇ, ਤਾੜ ਦੇ।
ਲੋ ਮਿੱਤਰੋ, ਇਹਨਾਂ 'ਚ ਹੁਣ ਅਸੀਂ ਕਬੂਤਰ ਅੱਡ ਅੱਡ ਕਰਨ ਲੱਗੇ ਆਂ।
ਇਹ ਅੱਡੋ ਅੱਡ ਖੁੱਡਿਆਂ ਦੇ ਆ,
ਅੱਡੋ ਅੱਡ ਖੁੱਡਿਆਂ ਦੇ, ਕੋਈ ਇੱਕ ਨੰਬਰ ਦਾ, ਕੋਈ ਦੋ ਨੰਬਰ ਦੇ, ਕੋਈ ਤਿੰਨ ਦੇ, ਕੋਈ ਚਾਰ ਦੇ। ਤੈਂ ਸਾਨੂੰ ਪਛਾਣ ਨਹੀਂ ਆਉਣੀ ਸਹੀ, ਫਰੋਲ ਫਰੋਲ ਕੇ ਹੁਣ ਤਾੜਾਂਗੇ ਖੁੱਡਿਆਂ ਚ ਅੱਡ ਅੱਡ।
ਨਾਲ ਵੀ ਲਾ ਲਿਆਂਦਾ ਆਪਾਂ ਉੱਥੋਂ ਨਾ, ਤੇ ਛੱਡਦੇ ਆ ਸਾਰੇ, ਵੇਖੀ ਬਾਹਰ ਨਿਕਲ ਜਾਣਾ।
ਬਸ ਬਸ ਬਸ, ਇੱਥੇ ਬਸ।
ਬਸ ਛੱਡ ਦੇ, ਛੱਡ ਦੇ। ਗਏ। ਇਹ ਉੱਥੇ ਟੰਗਿਆ, ਰਹਿ ਗਏ ਇਕੱਲੇ ਆਹ ਵਾਲੇ, ਉਹ ਵੀ ਹੁਣ ਤਾੜ ਦਿੰਨੇ ਆਪਾਂ। ਇਹ ਉੱਥੇ ਤਾਂ ਹੀ ਟੰਗਦੇ, ਤਾਂ ਤਾਂ ਟੰਗਦੇ।
ਨਾ ਮੈਨੂੰ ਪਤਾ ਨਹੀਂ, ਤੂੰ ਟੰਗਿਆ।
ਨਹੀਂ, ਉਹ ਤਾਂ ਉਧਰ ਆਹ ਆਹ ਪੋਲ ਚ ਪਾ ਦੇ,
ਠੀਕ ਆ,
ਇੱਧਰ ਨਹੀਂ ਟੰਗਣਾ ਇਹ। ਟੀਨਾ ਦਾ ਸਾਡੇ ਟੀਨਾ ਤੋੜਦੇ ਕਦੇ। ਆ ਵੀ ਲਾਈ ਗਈ ਖਿੱਚ ਕੇ।
ਇੱਟਾਂ ਰੱਖ ਦੇ, ਫੇਡਰ ਸ਼ੂਡਰ ਸੰਭਾਲ ਦਈਏ।
ਹਾਂ, ਇੱਟਾਂ ਉਸੇ ਕੋਠ 'ਚ ਰੱਖ ਦੇ ਤੇ ਕੱਲ ਨੂੰ ਫੇਰ ਪਾਵਾਂਗੇ।
ਆਪਣੇ ਬੂਟ ਫਿਰ ਤੈਨੂੰ ਪਤਾ ਮਹਿੰਗੇ ਪਾਏ ਆ, ਹਜ਼ਾਰ ਦੋ ਹਜ਼ਾਰ ਵਾਲੇ ਟੁੱਟ ਨਾ ਜਾਣ। ਆਪਣੇ ਸੇਵਨ ਵਾਲੇ ਤੇ ਫਿਰਦਾ ਸੀ ਕਬੂਤਰਾਂ ਚ ਕਹਿੰਦਾ ਖਾਸ ਗਰਮੀ ਵੀ ਨਹੀਂ ਸੀ।
ਹੈ ਸੇਬ ਨਾਲ ਤੇ ਫਿਰਦਾ। ਇਹ ਕਿਹੜਾ ਯਾਰ, ਇਹ ਕਿਹੜਾ
ਆਹ ਸੇਵਨ ਵਾਲੇ ਮਰਦਾ ਫਿਰਦਾ, ਗਰਮੀ ਵੀ ਨਹੀਂ ਸੀ ਇੰਨੀ ਅੱਜ।
ਕਿਹੜਾ ਲੱਗਦਾ ਇਹ
ਕਾਲਾ ਡੰਡਾ ਲੱਗਦਾ ਮੈਨੂੰ ਵਿੱਚ ਬਗਲ ਦੇ ਆ।
ਬਗਲ ਦੇ ਵਿੱਚ? ਇਹ ਮੈਂ ਇਹ ਕੋਠੀ ਵਾਲਾ ਕਬੂਤਰ ਨਹੀਂਗਾ, ਹੋਰ ਆ ਕਬੂਤਰ ਇਹ
ਹਾਂ, ਕਾਲਾ ਡੰਡਾ ਨੇ ਕੋਠੀ ਵਾਲਾ ਲੱਗਦਾ ਮੈਨੂੰ।
ਨਾ, ਹੋਰ
ਚਲ ਆਪਾਂ ਕੀ ਲੈਣਾ, ਆਪਣੇ ਆ ਗਏ, ਆਪਾਂ ਕੀ ਲੈਣਾ, ਆਪਣੇ ਆ ਗਏ, ਧੁੱਪ ਧੁੱਪ ਲਵਾਤੀ।
ਹੋਰ ਆ ਹੋਰ ਆਹ ਤਾਂ ਕਬੂਤਰ ਹੀ ਲਾਉਣਾ ਪੈਣਾ। ਚੱਲ ਕੇ ਆਹ ਤਾੜ ਦਈਏ।
ਚਾਰ ਤਿੰਨ ਨੰਬਰ ਖੋਲੋ।
ਹਾਂ, ਤਿੰਨ ਨੰਬਰ ਖੋਲ ਲਾ। ਐਂ ਕਰੀ, ਥੱਲੇ ਬਹਿ ਜੀ ਚੰਗਾ, ਥੱਲੋਂ ਨਾ ਨਿਕਲ ਜਾਣ।
ਉਹ ਸਾਰੀਆਂ ਇਸੇ ਦੀਆਂ ਹੀ ਆ। ਇਹ ਤੋਂ ਨੀ ਨਿਕਲਦੇ, ਤੂੰ ਐਂ ਕਰ ਗਾ ਮੜਾ
ਗਾਂਹ ਕਰਦੇ ਨਾਲ ਲਾ ਦੇ ਇਧਰੋਂ।
ਜਮਾਂ ਨਾਲ ਲਾ ਦੇ ਅੱਖਰ ਖੋਲੀ। ਹਾਂ,
ਹਾਲੇ ਹਾਲੇ ਦੋ ਮਿੰਟ, ਦੋ ਮਿੰਟ, ਇਹਦੇ ਖੋਲ ਦੀ।
ਰਾਹ ਥੱਲੋਂ ਦੀ ਖੋਲ ਦਿੰਦੇ ਆ।
ਨਹੀਂ ਨਹੀਂ, ਇੱਥੇ ਖੋਲਦੇ ਆ, ਮਾੜਾ ਪਿੱਛੇ ਕਰੀ। ਚੱਲ ਗਈਆਂ
ਬਾਰ ਬਾਰ ਤੋਂ ਨਾ
ਗਈਆਂ।
ਸਾਈਡ ਵੱਲ ਖੜ ਜਾ ਮਾੜਾ ਜਿਹਾ ਬੱਗੀ ਮੈਂ।
ਨਹੀਂ ਨਹੀਂ, ਇੱਧਰ ਹੀ ਲੰਘਦੀ ਕੋਈ ਵੀ। ਲਾ ਇੱਥੋਂ ਵੇਖ ਲੋ,
ਲਓ ਬਈ, ਤਾੜਨ ਵਾਲੇ ਕਬੂਤਰ ਨਾ ਆਪਣੇ ਤੋਂ ਜਗਾੜਮੈਂਟ ਸਿੱਖੋ ਬਈ, ਸਿੱਧੇ ਆਪਣੇ ਸ਼ਾਹੀ ਕੰਮ ਆ ਆਪਣੀ ਅੱਗੇ।
ਗਈਆਂ ਬਾਰੀਆਂ ਦੋ ਆ ਮਿੱਤਰੋ। ਹਾਂ, ਇੱਧਰ ਇੱਕ ਆ ਬਾਰੀ ਆ, ਇੱਕ ਬਾਰੀ ਆ ਰਹੀ।
ਆ ਇਹਦੇ ਨਾਲ ਆਪਾਂ ਜੰਦਰਾ ਪਾਦਾ ਖੁੱਡੇ ਦਾ।
ਉਹ ਵੀ ਲਾ ਦੇ ਡੋਰ ਵਾਲਾ ਕਬੂਤਰ ਆਪਣਾ, ਇਹ ਮੈਂ ਲਾ ਦਿੰਦਾ।
ਦੋ ਵਾਰੀ ਬਾਲਟੀ ਹਲ ਗਈ ਆ।
ਬਾਲਟੀ ਪਾਸੇ ਰੱਖਿਆ ਕਰਾਂਗੇ।
ਉਹ ਤੜਕੇ ਦੀ ਅੜੀ ਤੇ ਹੁਣ
ਚੱਕ ਬਾਈ,
ਕਹਾਣੀ ਇਹ ਕੀ ਚਾਹੁੰਦੀ ਹੈ ਮੇਰੇ ਤੋਂ।
ਆ ਵੀ ਪਰੇ ਕਰ ਦੇਗੀ। ਓਏ ਹੋਏ, ਫੜਦਾ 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 ਫੜਦਾ। ਲੱਗ ਵੀ ਚੁਗਣ ਦਾਣੇ। ਅੱਜ ਕਬੂਤਰ ਨੇ ਦਾਣੇ ਚੁਗ ਲਏ ਆਹ ਵਾਲੀ ਨੇ, ਤੇ ਇਹਨੂੰ ਆਪਾਂ ਥੱਲੇ ਲੈ ਜਾਣਾ ਲਾਲ ਗਿੱਚੀ ਵਾਲੀ ਨੂੰ।
ਉਹ ਸਾਨੂੰ ਪਿਆਰ
ਤੇ ਬਸ ਦਾਣੇ ਚੁਗਣ ਵਾਸਤੇ ਇੱਥੇ ਛੱਡੀ ਵੀ ਆ ਇਹ।
ਸਾਨੂੰ ਯਾਰ ਨਾ ਚਾਹ ਹੁੰਦਾ ਸੋਹਣੀ
ਚੱਲੀਏ ਹੁਣ ਆਪਾਂ ਥੱਲੇ,
ਬਾਜੀ।
ਜੇ ਚੱਲ ਗਏ ਸ਼ਹਿਰ। ਰੈਡੀ ਆ ਜਮਾ? ਇਹ ਸ਼ਰੀ ਖੜੀ ਕਰ ਦਗੇ,
ਨਹੀਂ ਬਈ, ਛਤਰੀ ਪਈ ਆ ਥੱਲੇ। ਕਈ ਵਾਰ ਬਿੱਲੀ ਬੁੱਲੀ ਆ ਜਾਂਦੀ, ਜਾਲ ਜੂਲ ਨੂੰ ਫਾਉਂਦੀ ਆ, ਤੇ ਫਿਰ ਆਪਣਾ ਕਾਰਨਾਮਾ ਸਿੱਧਾ ਕਾਰਵਾਈ ਪਾਉਣੀ ਆ ਬਿੱਲੀ ਤੇ।
ਸ਼ਰੀ ਖੜੀ ਕਰ ਦੇ। ਬਿੱਲੀ ਦੇ ਬਿੱਲੀ ਨਹੀਂ ਆਉਂਦੀ, ਬਿੱਲੀ ਤਾਂ ਫੜ ਲਈਆਂ ਆਪਣੀਆਂ।
ਬਿੱਲੀ ਤੇ ਸਿੱਧੀ ਕਾਰਵਾਈ ਪਾਉਣੀ। ਨਹੀਂ, ਉਧਰ ਰਹਿ ਗਈ ਸੀ ਇੱਕ, ਉਹ ਵੀ ਡੁੱਚਲਣੀ ਆ।
ਚੱਲ ਗਏ ਸ਼ਹਿਰ ਹੁਣ ਆਪਾਂ, ਚੱਲ। ਲਓ ਜੀ, ਮਹਾਂਪੁਰਸ਼ ਚੱਲ ਪਿਆ ਸ਼ਹਿਰ ਨੂੰ।
ਲਓ ਬਈ, ਆਪਾਂ ਸ਼ਹਿਰ ਚੱਲੇ ਹਾਂ, ਕਬੂਤਰਾਂ ਤੇ ਲੈਣ ਚੱਲੇ ਆਪਾਂ ਕਣੀ ਗੋਡਾ, ਤੇ ਮਿਹਨਤ ਕਰਨੀਆਂ ਪੈਂਦੀਆਂ ਬਈ। ਤੇ ਅਸੀਂ ਹੁਣ ਸਮਾਨ ਲੈ ਕੇ ਉਧਰੋਂ ਆਣ ਕੇ ਫਿਰ ਤੁਹਾਨੂੰ ਫੇਰ ਕਬੂਤਰਾਂ ਦਾ ਸ਼ੌਂਕ ਕਰਾਵਾਂਗੇ।
ਤੇ ਫੇਰ ਆ ਵੇਖੋ ਚੱਲ ਪਿਆ। ਹੁਣ ਮੱਕੀ ਮੁੱਕੀ ਲੈ ਲਗੇ ਤੇ ਬਾਅਦ ਸ਼ੌਕ ਨਾਲ ਗੱਟੇ ਦੋ ਲਿਆਉਣੇ ਮਿੱਤਰੋ, ਆਉਂਦੇ ਪਤਾ ਨਹੀਂ ਬਾਨੀ ਆ ਰੀਲ ਨਹੀਂ ਬਾਨੀ ਵਲੌਗ ਤੇ ਜਾਂਦੇ ਆਪਾਂ ਦੱਸਦਾ ਇਹ ਮਿੱਤਰੋ ਆਪਾਂ ਸਾਦਕ ਤੇ
ਆਪਾਂ ਗੋਰਾ ਨਰੂਲਾ ਦੇ ਆਏ ਬਈ ਫੀਡ, ਗੋਰਾ ਨਰੂਲਾ
ਕਿਹਦੇ ਆਏ ਆ ਗੁਰਾ ਨਰੂਲਾ। ਇੱਕ ਆਪਾਂ ਦਾਣੇ ਦਾ ਗੱਟਾ ਲੈ ਕੇ ਜਾਣਾ ਪਸ਼ੂਆਂ ਵਾਸਤੇ, ਇੱਕ ਮੱਕੀ ਦਾ ਗੱਟਾ ਲੈ ਕੇ ਜਾਣਾ। ਆ ਪਏ ਦਾਣਾ ਤੇ ਮੱਕੀ ਬਾਈ ਚੁੱਕਣ ਗਿਆ ਘਰੋਂ, ਆਉਂਦਾ ਮੱਕੀ ਲੈ ਕੇ। ਤੇ ਕੀ ਬਾਈ ਦਾ ਨਾਂ ਕੀ ਆ?
ਤੇ ਗੋਰਾ ਨਰੂਲਾ ਜੀ, ਸਾਦਕ ਚੌਂਕੀ, ਫਰੀਦਕੋਟ ਰੋਡ, ਖੱਬੇ ਪਾਸੇ ਦੁਕਾਨ ਆ।
ਹਾਂ, ਸਾਦਕ ਦੇ ਫਰੀਦਕੋਟ ਰੋਡ ਤੇ ਆ ਖੱਬੇ ਪਾਸੇ ਦੁਕਾਨ।
ਕੋਈ ਵੀ ਸਮਾਨ ਲੈਣਾ ਹੋਵੇ, ਕੋਈ ਵੀ ਸਮਾਨ ਲੈਣਾ ਹੋਵੇ, ਮੱਕੀ, ਛੋਲੇ, ਬਦਾਮ, ਮਗਜ, ਕਾਜੂ, ਕੁਝ ਵੀ ਲੈਣਾ ਹੋਵੇ ਬਾਈ, ਤੁਸੀਂ ਇੱਥੇ ਆਇਆ ਕਰੋ। ਚੌਂਕੀ ਸਾਦਕ, ਫਰੀਦਕੋਟ ਰੋਡ, ਖੱਬੇ ਪਾਸੇ ਦੁਕਾਨ ਆ, ਗੋਰਾ ਨਰੂਲਾ।
ਆ ਮਿੱਤਰੋ ਘਰੇ ਲੈ ਆਂਦੀ ਮੱਕੀ ਆਪਾਂ, ਖੋਲ ਵੇ ਗੱਟਾ
ਲਓ ਬਈ, ਵੇਖੋ, ਕਰੋ ਚੈੱਕ, ਮੱਕੀ ਆਪਣੀ ਸਹੀ ਲੱਗੀ ਲੁੱਗੀ ਤਾਂ ਨਹੀਂ? ਲਓ ਵੇਖੋ ਬਈ,
ਥੱਲੇ ਡੋਲ ਹਟ ਜਾ ਮੈਂ ਹੁਣ। ਆ ਵੇਖੋ,
ਗੋਰਾ ਨਰੂਲਾ ਵਾਲਾ ਤਾਂ ਲੈਂਦੀ ਪਈ।
ਇਹ ਇਹ ਆਪਾਂ ਨੂੰ ਪੈ ਗਿਆ ਚੌਦਾਂ ਸੌ ਦਾ ਗੱਟਾ। ਇਹ ਇੱਕ ਥਾਂ ਤੋਂ ਹੋਰ ਪੁੱਛੀ ਸੀ, ਉੱਥੇ ਪੰਦਰਾਂ ਸੌ ਦਾ ਸੀਗਾ। ਪੂਰੀ ਘੈਂਟ ਮੱਕੀ ਆ। ਇਹ ਆਪਾਂ ਸਾਬਤ ਹੀ ਸਿੱਟ ਦਾਂਗੇ ਯਾਰ, ਕਬੂਤਰ ਛਕ ਜਾਂਦੇ ਆ। ਤੇ ਕੱਲ੍ਹ ਨੂੰ ਆਪਾਂ ਲਾਵਾਂਗੇ ਖੁਰਾਕ, ਤੇ ਉਹਦੀ ਫਿਰ ਖੁਰਾਕ ਦੀ ਬਣਾਵਾਂਗੇ ਵੀਡੀਓ। ਕਰੋ ਚੈੱਕ। ਤੇ ਆਹ ਬਾਇਰ ਆਪਣਾ।
ਵੇਖੋ ਬਈ, ਤੇ ਕੱਲ੍ਹ ਨੂੰ ਖੁਰਾਕ ਲਾਵਾਂਗੇ, ਆਊਗਾ ਬਾਈ ਤੇ ਕੱਲ੍ਹ ਨੂੰ ਆਪਾਂ ਵਿਖਾਵਾਂਗੇ।
ਕੱਲ੍ਹ ਨੂੰ ਫੇਰ ਧੁੱਪ ਲਵਾਵਾਂਗੇ ਜਾਨਵਰਾਂ ਨੂੰ।
ਹਾਂ, ਮੱਕੀ ਘੈਂਟ ਆ ਹਨਾ, ਇੱਕ ਨੰਬਰ ਆ ਨਾ ਮੱਕੀ।
ਹਾਂ, ਬਾਕੀ ਬਾਈ ਦੱਸ ਦੇਣਗੇ ਵੇਖ ਕੇ ਆਪ ਹੀ।
ਗੱ ਹਾਂ, ਗੱਟਾ ਲਿਆਂਦਾ ਆਪਾਂ ਇੱਕ, ਤੇ ਇੱਕ ਆਪਾਂ ਗੱਟਾ ਮੱਕੀ ਦਾ ਪਹਿਲਾਂ ਪਾਤਾ ਸੀਗਾ, ਸਾਬਤ ਹੀ ਸਿੱਟ ਦਿੰਦੇ ਸੀ ਆਪਾਂ ਤੇ ਛਕ ਜਾਂਦੇ ਸੀਗੇ।
ਜਾਨਵਰ ਆਪਾਂ ਤਾਰ ਤੇ ਬਾਈ ਸਾਰੇ ਆ ਕੇ
ਹਾਂ, ਤੇ ਕੱਲ੍ਹ ਨੂੰ ਆ ਫੇਰ ਬਾਹਰ ਕੱਢਾਂਗੇ ਤੇ ਕੱਲ੍ਹ ਨੂੰ ਇੱਕ ਖੁਰਾਕ ਕਰ ਲਾਉਣੀ ਆਪਾਂ।
ਤਰਪਾਲ ਲਾ ਦਈਏ ਬਾਈ ਹਵਾ ਹੁਆ ਤੋਂ, ਜਾਨਵਰਾਂ ਨੂੰ
ਕੱਲ੍ਹ ਧੁੱਪ ਲੱਗ ਹੀ ਰਹਿਣ ਦੇ, ਹੁਣ ਧੁੱਪ ਆਉਣ ਲੱਗੀ ਆ,
ਜਾਨਵਰਾਂ ਨੂੰ ਠੰਡ ਠੁੰਡ ਲੱਗਣ ਲੱਗ ਜੇ।
ਧੁੱਪ ਲੱਗ ਲੈਂਦੇ ਹੁਣ ਕਿਰਾਂ। ਤੇ ਕੱਲ੍ਹ ਨੂੰ ਰਲਾਵਾਂ ਖੁਰਾਕ ਆਪਾਂ, ਤੇ ਕੱਲ੍ਹ ਨੂੰ ਆ ਜਾਊਗਾ ਬਾਈ ਆਪਣੇ ਕੋਲ ਧੁੱਪ ਚੜੀ ਤੋਂ। ਤੇ ਹੁਣ ਜਾਂਦਾ ਇਹ ਘਰੇ ਤੇ ਨਹਾਉਂਦਾ ਨਹੁੰਦਾ। ਠੀਕ ਆ ਬਾਈ।
ਠੀਕ ਹੈ ਜੀ।
ਜੀ ਮਿੱਤਰੋ, ਮੁੰਡਾ ਜਿਹੜਾ ਸੀਗਾ ਆਪਣੇ ਕੋਲ ਅੱਜ ਉਹ ਗਿਆ ਆਪਦੇ ਘਰੇ। ਉਹਦਾ ਨਾਂ ਹੈਗਾ ਗੁਰਵਿੰਦਰ ਸਿੰਘ, ਪਿੰਡ ਡੋੜ, ਆਪਣੇ ਪਿੰਡ ਦਾ ਹੀ ਆ। ਤੇ ਉਹ ਗਿਆ ਤੇ ਬੱਚਿਆਂ ਨੂੰ ਛੋਲੇ ਦੇ ਦੇ ਸੀਗੇ, ਛੋਲੇ ਆਪਾਂ ਹੋਰ ਭਿਉਂ ਦਿੰਨੇ ਆ ਤੇ ਪਾਣੀ ਵੀ ਦੇਤਾ ਆਪਾਂ ਸਾਰੇ ਬੱਚਿਆਂ ਨੂੰ। ਤੇ ਇਹਨਾਂ ਦੇ ਵਿੱਚ ਦਾਣੇ ਵੇਖ ਲਏ, ਦਾਣੇ ਪਏ ਆ ਮਿੱਤਰੋ। ਤੇ ਕਬੂਤਰਾਂ ਚੁੱਕ ਲਏ ਆ, ਕਬੂਤਰਾਂ 'ਚ ਧੁੱਪ ਲਵਾਈ, ਪੂਰੇ ਐਕਟਿਵ ਹੋ ਗਏ ਆ ਕਬੂਤਰ। ਆਹ ਵੇਖੋ ਮਿੱਤਰੋ, ਇਧਰਲੇ ਪਾਸੇ ਧੁੱਪ ਆਈ ਜਾਂਦੀ ਆ, ਆਹ ਪਰਦਾ ਚੱਕਿਆ ਵਿਆ, ਵੇਖੋ ਬੈਠੇ ਆ ਧੁੱਪੇ ਕਬੂਤਰ। ਬਾਕੀ ਆਹ ਤੇ ਧੁੱਪ ਆਈ ਜਾਂਦੀ, ਵੇਖੋ ਬੈਠੇ। ਤੇ ਬਸ ਅੱਧੇ ਘੰਟੇ ਨੂੰ ਆ ਪਰਦਾ ਛੱਡ ਦਾਂਗੇ ਪਰ ਇਹਨੂੰ, ਤੇ ਨਿੱਘਾ ਹੋ ਜਾਊਗਾ ਖੁੱਡਾ, ਬਲਬ ਲਾਈਟਾਂ ਛੱਡ ਦਾਂਗੇ, ਆ ਪਲੱਗ ਲਾ ਦਾਂਗੇ। ਤੇ ਪਾਣੀ ਪੂਣੀ ਵੀ ਦੇਤਾ ਬੱਚਿਆਂ ਨੂੰ। ਉਹ ਕਬੂਤਰੀ ਆਪਾਂ ਦਾਣੇ ਚੁੱਕ ਲਏ ਸੀਗੇ ਤੇ ਇਹ ਬਾਹਰ ਕੱਢ ਲਈ ਆਪਾਂ। ਅੱਗੇ ਨਾਲ ਤਾਂ ਯਾਰ ਚਾਲੀ ਪੰਜਾਹ ਪਰਸੈਂਟ ਸਹੀ ਹੋ ਗਈ ਆ, ਪੰਜਾਹ ਪਰਸੈਂਟ। ਵੇਖੋ ਪੈਰਾਂ ਤੇ ਖੜੀ ਹੋਣ ਲੱਗ ਪਈ ਕਬੂਤਰੀ। ਤੇ ਇਹਨੂੰ ਆਪਾਂ ਵੀ ਥੱਲੇ ਲੈ ਜਾਂਦੇ ਹਾਂ, ਥੱਲੇ ਸੇਕੇ ਸੁੱਕੇ ਲਾ ਦਿੰਦੇ ਹੁੰਨੇ ਆ। ਆ ਵੇਖੋ ਤੁਰਨ ਲੱਗ ਪਈ ਮਿੱਤਰੋ, ਅੱਗੇ ਨਾਲ ਤਾਂ ਬਹੁਤ ਸਹੀ ਹੋ ਗਈ ਇਹ। ਚਲੋ ਵਾਹਿਗੁਰੂ ਮਿਹਰ ਕਰੂਗਾ। ਇਹਨੂੰ ਆਪਾਂ ਥੱਲੇ ਲੈ ਜਾਂਦੇ ਹਾਂ ਹੁਣ ਕਬੂਤਰੀ ਨੂੰ ਫੇਰ, ਤੇ ਥੱਲੇ ਸੇਕੇ ਸੁੱਕੇ ਲਾ ਕੇ ਨਿੱਘੀ ਕਰਕੇ ਐ ਪੂਰੀ ਬਹਾ ਦਾਂਗੇ। ਤੇ ਬੱਚਿਆਂ ਨੂੰ ਬਾਅਦ ਪਾਣੀ ਪੂਣੀ ਦੇਤਾ ਸੀਗਾ ਤੇ ਆਪਾਂ ਕਿਹਨਾਂ ਕਬੂਤਰੀ ਥੱਲੇ ਲੈ ਜਾਂਦੇ ਹਾਂ ਤੇ ਬਾਅਦ ਚ ਆਪਾਂ ਰਾਤ ਨੂੰ ਐਂਡ ਕਰ ਦਾਂਗੇ। ਉਹ ਮਿੱਤਰੋ ਹੋ ਗਿਆ ਨਾਈਟ ਟਾਈਮ ਤੇ ਧੁੱਪ ਲੱਗ ਗਈ ਵਧੀਆ ਕਬੂਤਰਾਂ ਨੂੰ ਅੱਜ। ਵੇਖੋ ਬੈਠੇ।
ਇੱਥੇ ਨਾ ਲੌਂਕ ਯਾਰ, ਇੱਥੋਂ ਬਿੱਲੀ ਨੇ ਖਾਤਮਾ ਕੀਤਾ ਸੀਗਾ। ਤੇ ਛੱਡ ਦਿੰਨੇ ਪੜਦਾ ਹੁਣ ਆਪਾਂ ਕਬੂਤਰਾਂ ਦਾ। ਕੁੰਡੀ ਅੜ ਗਈ। ਚੱਕੋ ਜੀ, ਆਹ ਕੁੰਡੀ ਕਿਵੇਂ ਨਿਕਲ ਗਈ? ਥੱਲੇ ਇੱਟਾਂ ਲਾ ਦਈਏ। ਲਓ ਜੀ, ਥੱਲੇ ਵੀ ਮੇਖ ਆ, ਉੜਦਾ ਨਹੀਂ ਹਵਾ ਹੁਵਾ ਨਾ ਇਹ ਆਏ ਇੱਥੋਂ। ਆਹ ਤਾਂ ਮੈਨੂੰ ਲੱਗਦਾ ਯਾਰ ਕੁੰਡੀ ਟੁੱਟ ਗਈ ਕਿ ਨਿਕਲੀ ਆ? ਨਿਕਲੀ ਆ ਮਿੱਤਰੋ, ਇਹ ਵੀ ਪਾ ਹੀ ਦਈਏ। ਚੱਕੋ ਜੀ, ਇਹ ਕੁੰਡੀ ਪੈ ਗਈ। ਬਾਜਾਂ ਓਕੇ ਰਿਪੋਰਟਾਂ, ਬੰਦ ਹੋ ਗਿਆ। ਇੱਟਾਂ ਉੱਟਾਂ ਲਾ ਦਈਏ ਨਾਲ। ਤੇ ਕੱਲ ਨੂੰ ਮਿੱਤਰੋ ਰਲਾਉਣੀ ਆਪਾਂ ਖੁਰਾਕ ਕਬੂਤਰਾਂ ਦੀ। ਤੇ ਕਬੂਤਰੀ ਆਪਾਂ ਥੱਲੇ ਲੈ ਗਏ ਸੀਗੇ। ਤੇ ਹੋਰ ਤਾਂ ਕੋਈ ਨਹੀਂ ਦਿਖਦੇ ਨਹੀਂ ਨਾ ਇੱਥੋਂ ਤੁਹਾਨੂੰ, ਐਂ ਦਿਖਾ ਦਿੰਨੇ ਫਿਰ। ਯਾਰ ਕਬੂਤਰ ਉੱਤੇ ਬਾਤ ਗਿਆ ਨਾ ਡੰਡਿਆਂ ਤੇ, ਥੱਲੋਂ ਮਾੜਾ ਡਰਾ ਦਈਏ ਇਹਨੂੰ ਤੇ ਆਪੀ ਤਾਂ ਬਹਿ ਜਾਣਗੀਆਂ, ਥੱਲੋਂ ਥਾਂ ਠੰਡਾ। ਚਲੋ ਬਈ, ਬਹਿ ਗਈਆਂ ਸਾਰੀਆਂ ਤਾਂ। ਲਓ ਜੀ, ਚਲੋ ਹੁਣ ਬੈਠੀਆਂ ਰਹਿਣਗੀਆਂ ਤਾਂ ਹੀ ਇਹ। ਬਾਕੀ ਲੈਟ ਛੱਡੀ ਤੇ ਉਦੋਂ ਬਹਿ ਜਾਣਗੀਆਂ। ਖੜੋ ਜੋ, ਲਫਾਫਾ ਪਾ ਦਈਏ। ਬਾਕੀ ਰਿਪੋਰਟਾਂ ਜਿੰਦਰੇ ਜੁੰਦਰੇ ਲੱਗੇ ਆ, ਲਾ ਦਾਂਗੇ ਜਿੰਦਰੇ। ਤੇ ਹੁਣ ਛੱਡ ਦਈਏ ਆਪਾਂ ਲਾਈਟ ਕਬੂਤਰਾਂ ਦੀ। ਚੱਕੋ ਜੀ, ਜਗ ਪਏ ਬਲਬ। ਬਾ ਓਕੇ ਰਿਪੋਰਟਾਂ। ਤੇ ਮੱਕੀ ਮੁੱਕੀ ਆਪਾਂ ਕੱਲ੍ਹ ਨੂੰ ਰਲਾਵਾਂਗੇ। ਤੇ ਚਲੋ ਮਿੱਤਰੋ, ਕਰਦੇ ਆਪਾਂ ਵਲੌਗ the and, ਤੇ ਬਾਕੀ ਵਲੌਗ ਨਾਲ ਜੁੜੇ ਰਿਹਾ ਕਰੋ। ਲਵ you, support ਕਰਦੇ ਰਹੋ। ਧੰਨਵਾਦ ਸਾਰੇ ਵੀਰਾਂ ਦਾ ਵਲੌਗ ਵੇਖਣ ਲਈ।